ਸਾਰਿਆਂ ਨਾਲੋਂ ਪਹਿਲਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਇਸ ਦੇ ਬੈਲ ਆਈਕਨ ਤੇ ਕਲਿੱਕ ਕਰ ਦਿਓ।
ਅੱਜ ਯਾਰ ਆਪਣੇ ਵਾਲੇ ਦਾ ਰਿਜ਼ਲਟ ਵੀ ਆ, ਪਤਾ ਨਹੀਂ ਕੀ ਦੰਦ ਲਾਊਗਾ।
ਬਾਪੂ, ਮੇਰਾ ਰਿਜ਼ਲਟ ਆ ਗਿਆ।
ਅੱਛਾ, ਕੀ ਬਣਿਆ?
ਬਾ ਬਿਆਸੀ ਪਰਸੈਂਟ ਆ ਗਏ ਮੇਰੇ।
ਇਹ ਬਿਆਸੀ ਕਿੰਨੇ ਹੁੰਦੇ ਆ?
ਬਾ ਮੈਂ ਦੂਜੇ ਨੰਬਰ ਤੇ ਆ ਗਿਆ।
ਅੱਛਾ ਅੱਛਾ, ਚੱਲ ਵਧੀਆ ਹੋ ਗਿਆ।
ਹਾਂ,
ਹੁਣ ਤੂੰ ਐਂ ਕਰ, ਤੇਰੀ ਪਲੱਸ ਟੂ ਹੋ ਗਈ ਤੇ ਤੂੰ ਡੰਗਰ ਡਾਕਟਰ ਨਾਲ ਲੱਗ ਕੇ ਕੰਮ ਸਿੱਖ ਲਾ।
ਮੈਂ ਮੂੰਹ ਨਹੀਂ ਕਿਤੇ ਲੱਗਦਾ, ਮੈਂ ਨਹੀਂ ਲੋਕਾਂ ਦੇ ਘਰੇ ਧੱਕੇ ਖਾਂਦਾ।
ਉਹ ਚਾਰ ਮਹੀਨੇ ਨੂੰ ਪੈਸੇ ਆਉਂਦੇ ਹੋ ਜਾਣਗੇ।
ਨਹੀਂ ਨਹੀਂ, ਮੈਂ ਤਾਂ ਬਾਹਰ ਜਾਣਾ, ਮੈਨੂੰ ਨਹੀਂ ਪਤਾ ਯਾਰ।
ਉਹ ਨਹੀਂ, ਫਿਰ ਤੂੰ ਐਂ ਕਰ, ਜੇ ਤੂੰ ਡੰਗਰ ਡਾਕਟਰ ਨਾਲ ਨਹੀਂ, ਉਹ ਗੱਲ ਤਾਂ ਹੁਣ ਲਾ, ਉਹ ਤਾਂ ਆਪਣੇ ਕੋਲ ਇੰਨੇ ਪੈਸੇ ਹੈ ਨਹੀਂ।
ਮੈਂ ਨਹੀਂ, ਮੈਂ ਤਾਂ ਮੈਂ ਤਾਂ ਬਾਹਰ ਜਾਣਾ ਯਾਰ। ਓਏ, ਮੈਂ ਤਾਂ ਬਾਹਰ ਜਾਣਾ।
ਯਾਰ ਇੱਕ ਗੱਲ, ਅੱਜ ਕੱਲ੍ਹ ਦੇ ਜਵਾਕ ਕਿਹੜਾ ਗੱਲ ਮੰਨਦੇ ਆ, ਆਪਦੀਆਂ ਮਰਜ਼ੀਆਂ ਕਰਦੇ ਆ। ਹੁਣ ਇਹਨੂੰ ਪਤਾ ਤਾਂ ਹੈਗਾ ਵੀ ਇੰਨੇ ਪੈਸੇ ਹੈ ਨਹੀਂ ਆਪਣੇ ਕੋਲ, ਤਾਂ ਕਬੀਲਦਾਰੀ ਤਾਂ ਮਸਾਂ ਚੱਲਦੀ ਹੈਗੀ। ਪੁੱਛਦਾ ਯਾਰ ਹੁਣ ਕੀ ਕਹਿੰਦਾ ਯਾਰ ਜਾ ਕੇ। ਪੁੱਤ ਗੁਰਦੀਪ, ਪੁੱਤ ਉੱਠ, ਰੁੱਸੀ ਦਾ ਨਹੀਂ ਹੁੰਦਾ ਏ, ਉੱਠ ਪੁੱਤ। ਜੇ ਤੂੰ ਪਸ਼ੂ ਵਾਲਿਆਂ ਨਾਲ ਨਹੀਂ ਲੱਗਣਾ ਨਾ, ਤੇਰੇ ਨਾਲ ਦੇ ਨੇ ਫੋਨਾਂ ਦੀ ਦੁਕਾਨ ਕੀਤੀ ਹੈ ਨਾ, ਉਹਦੇ ਨਾਲ ਲੱਗ ਜਾ, ਕੋਈ ਇਹੋ ਜਿਹਾ ਕੰਮ ਸਿੱਖ ਲਾ।
ਮੈਂ ਨੀ ਯਾਰ, ਮੈਂ ਤਾਂ ਮੈਂ ਤਾਂ ਬਾਹਰ ਜਾਣਾ।
ਉਹ ਬਾਹਰ ਜਾ ਕੇ ਵੀ ਦਿਹਾੜੀਆਂ ਕਰੇਗਾ ਪੁੱਤ, ਕੀ ਫਾਇਦਾ?
ਮੈਂ
ਪੁੱਤ ਹੁਣ ਪਰਸੋਂ ਦਾ ਤੇਰੀ ਭੈਣ ਤੇ ਵਿਆਹ ਦਾ ਕੀਤਾਗਾ, ਉਹਦੇ ਤੇ ਵਿਆਜੂ ਚੱਕ ਕੇ ਪੈਸੇ ਲਾ ਕੇ ਹਟੇ ਆ, ਇੰਨੇ ਪੈਸੇ ਆਪਾਂ ਕਿੱਥੋਂ ਲਿਆਵਾਂਗੇ?
ਮੈਂ ਨੀ ਯਾਰ, ਮੈਂ ਤਾਂ ਬਾਹਰ ਹੀ ਜਾਣਾ ਬਸ।
ਪੁੱਤ ਕੋਈ ਕਰ ਲੈ, ਇੱਥੇ ਕੰਮ ਕਰ ਲੈ ਕੋਈ।
ਹਮ,
ਚੱਲ ਫਿਰ ਯਾਰ, ਜੇ ਤੇਰੀ ਹੈਂਡੀ ਹੈਗੀ ਤਾਂ ਮੈਂ ਆੜ੍ਹਤੀ ਤੋਂ ਪੁੱਛਦਾ ਕੀ ਕਹਿੰਦਾ ਹੈਗਾ, ਜੇ ਉਹਨੇ ਪੈਸੇ ਦੇ ਦਿੱਤੇ ਤਾਂ ਵਗ ਜੀ, ਨਹੀਂ ਫਿਰ ਦੇਖ ਲਾ।
ਮੈਂ ਯਾਰ ਬਾਹਰ ਜਾਣਾ, ਮੈਨੂੰ ਨਹੀਂ ਪਤਾ, ਕੁਛ ਮਰਜ਼ੀ ਕਰ।
ਤੂੰ ਇੱਧਰ ਕੋਈ ਕੰਮ ਤੋਰ ਲਾ ਆਪਦਾ, ਫਿਰ ਸਰਦਾਰੀ ਹੁੰਦੀ ਆ ਆਪਦੇ ਕੰਮ ਦੀ।
ਨਾ।
ਚੱਲ ਮਰਜ਼ੀ ਆ ਤੇਰੀ, ਮੈਂ ਆੜ੍ਹਤੀ ਤੋਂ ਪਤਾ ਕਰਕੇ ਆਉਣਾ ਕੀ ਕਹਿੰਦਾ ਹੈਗਾ। ਅੱਜ ਕੱਲ੍ਹ ਦੇ ਜਵਾਕ ਯਾਰ ਕਿੱਥੇ ਹੈਂਡ ਛੱਡ, ਹੁਣ ਜਾ ਕੇ ਆੜ੍ਹਤੀ ਦੀਆਂ ਮਿੰਨਤਾਂ ਕਰਨੀਆਂ ਪੈਣੀਆਂ, ਪਹਿਲੇ ਹੀ ਬੜੇ ਦੁਖੀ ਆ। ਚੱਲ ਚੱਲਦੇ ਆ ਭਾਈ, ਹੁਣ ਕੀ ਆ, ਅੱਜ ਕੱਲ੍ਹ ਦੀ ਲਾਤ ਯਾਰ ਕਿੱਥੋਂ ਆਵੇ। ਚੱਲ ਮਰ ਜਿਹੜਾ ਕੁਛ ਉਹਨਾਂ ਨੂੰ ਤਾਂ ਵਾਹਿਗੁਰੂ। ਚੱਲ ਸੇਠ ਪਤਾ ਨਹੀਂ ਘਰੇ ਹੋਊ, ਪਤਾ ਨਹੀਂ ਨਾ ਹੋਊ, ਚਲੋ ਕਰਦੇ ਆ ਗੱਲ। ਸੇਠ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆ ਬਹਿ ਜਾਓ।
ਹਾਂਜੀ, ਹੋਰ ਜੀ ਠੀਕ ਹੋ ਜੀ?
ਹਾਂ ਠੀਕ ਆ, ਕਿਵੇਂ ਆਉਣੇ ਹੋਏ?
ਮੁੰਡਾ ਕਹਿੰਦਾ ਸੀਗਾ ਜੀ ਬਾਹਰ ਜਾਣ ਨੂੰ ਜੀ, ਤੇ ਉਹ ਕਹਿ- ਕਹਿਣਾ ਜੀ ਵੀ ਪੈਸਿਆਂ ਦਾ ਹੱਲ ਹੋ ਜਾਊਗਾ ਜੀ।
ਪੈਸਿਆਂ ਦਾ ਦੇਖ, ਇਹਦਾ ਹਿਸਾਬ ਕਿਤਾਬ ਦੇਖ ਲਓ ਕਿੰਨਾ।
ਦੇਖ ਦਿੰਦੇ ਆ ਜੀ।
ਲਓ ਜੀ।
ਆਹ ਪਿਆ ਜੀ। ਮੈਨੂੰ ਲੱਗਦਾ ਬਾਈ ਸੱਤ ਲੱਖ ਪਹਿਲਾਂ ਲੈ ਕੇ ਗਿਆ, ਵਿਆਹ ਸੀ ਤੁਹਾਡੇ ਮੈਨੂੰ ਲੱਗਦਾ ਹੈ ਨਾ?
ਹਾਂ ਹਾਂ ਜੀ, ਵਿਆਹ ਤੇ ਸੱਤ ਲੱਖ ਜੀ।
ਹਾਂ, ਉਦੋਂ ਕਹਿੰਦੇ ਸੀ ਵਿਆਹ ਤੇ ਲੈ ਕੇ ਗਿਆ ਅਤੇ ਡੇਢ ਕੁ ਲੱਖ ਬਾਅਦ 'ਚ ਲੈ ਕੇ ਗਿਆ ਇਹ।
ਅੱਛਾ,
ਇੰਨਾ ਕੀ ਰਹਿੰਦਾ ਹੈਗਾ ਜੀ।
ਹਾਂਜੀ ਹਾਂਜੀ।
ਹੁਣ ਕਿੰਨੇ ਕੁ ਚਾਹੀਦੇ ਆ?
ਹੁਣ ਤਾਂ ਜੀ ਫੀਸ ਜੋਗਰੇ ਕਰ ਦਿਓ ਜੀ, ਉਹਨੇ ਪੜ੍ਹਾਈ ਕਰਨ ਲੱਗਣਾ ਹੈਗਾ ਜੀ।
ਪਹਿਲੀ ਦੇ ਕਾਗਜ਼ ਲਈ, ਬਾਕੀ ਉਹ ਗਹਿਣੇ ਦੇ ਆਪਾਂ ਕਰ ਲਾਂਗੇ ਰਜਿਸਟਰੀ ਬਾਅਦ ਚ ਲੈ ਦੂਜੇ ਪੈਸੇ।
ਕੋਈ ਨਾ ਜੀ, ਜਦੋਂ ਮੇਰਾ ਮੁੰਡਾ ਬਾਹਰ ਜਾ ਵਗ ਗਿਆ ਜੀ, ਉਦੋਂ ਜਾ ਕੇ ਸਾਰੇ ਲਾ ਦੂਗਾ ਜੀ।
ਕਿੰਨੇ ਕੁ ਪਏ ਪੈਸੇ?
ਪੰਜਾਹ ਕੁ ਹੈਗਾ ਜੀ।
ਪੰਜਾਹ ਕੁ ਦੇ ਦਿਓ ਜੀ, ਬਾਕੀ ਫਿਰ ਬਾਅਦ ਚ ਦੇਖ ਲਾਂਗੇ।
ਚੱਲ ਦੇ ਦੇ। ਚਲੋ ਕੋਈ ਨਾ, ਪੰਜਾਹ ਦੇ ਡੰਗਾ ਲਾ ਲਓ, ਫਿਰ ਬਾਅਦ ਚ ਕਰ ਲਾਂਗੇ।
ਆ ਲੈ ਜਾ ਫਿਰ,
ਹਾਂਜੀ ਹਾਂ, ਕੋਈ ਗੱਲ ਨਹੀਂ।
ਆ ਲੈ ਜਾ ਪੰਜਾਹ ਚਲੋ।
ਪੰਜਾਹ ਹਜ਼ਾਰ ਜੀ, ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੈ ਜੀ, ਜਦੋਂ ਬਾਹਰ ਜਾਣਾ ਹੋਇਆ ਮੈਂ ਲਿਆਉਂ ਪੇਪਰ ਤੇ ਜੀ, ਉਦੋਂ ਕਰ ਦਿਓ ਹੱਲ। ਠੀਕ ਹੈ ਜੀ।
ਕੋਈ ਨਾ ਕੋਈ ਨਾ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਚੱਲ ਪੰਜਾਹ ਹਜ਼ਾਰ ਦਾ ਤਾਂ ਹੱਲ ਹੋਇਆ, ਇੰਨੇ ਨਾਲ ਪੜ੍ਹਨ ਲੱਗ ਜਾਊਗਾ। ਉੱਠ ਗੁਰਦੀਪ ਪੁੱਤ,
ਹਾਂ ਬਾਪੂ।
ਆਲਾ ਤੈਨੂੰ ਆੜਤੀ ਤੋਂ ਪੈਸੇ ਲਿਆ ਤੇ ਤੇ ਆਦਾ ਕੱਲ੍ਹ ਤੋਂ ਲੱਗ ਜਾ ਜਾਣਾ ਤੇ ਖੁਸ਼ ਆ ਹੁਣ?
ਠੀਕ ਆ ਠੀਕ ਆ। ਹਾਂ ਹਾਂ ਪੂਰਾ। ਚੱਲ ਬਾਪੂ, ਹੁਣ ਆਪਾਂ ਫੀਸ ਭਰ ਕੇ ਆਈਏ ਫਿਰ।
ਚੱਲ ਪੁੱਤ। ਸਤਿ ਸ਼੍ਰੀ ਅਕਾਲ ਜੀ।
ਸਿੱਧਾ।
ਮੁੰਡੇ ਦੇ ਬੈਂਡ ਆ ਗਏ ਜੀ, ਤੇ ਹੁਣ ਪੈਸੇ ਚਾਹੀਦੇ ਸੀ ਆਪਾਂ ਨੂੰ, ਮੁੰਡੇ ਨੂੰ ਬਾਹਰ ਤੋਰਨਾ ਜੀ।
ਸਹੀ। ਪੈਸੇ ਤਾਂ ਅੱਗੇ ਹੀ ਬਥੇਰੇ ਗੜੇ ਚੀਜ਼ ਤੇਰੇ ਕੋਲੇ।
ਆਹ ਨੰਬਰ ਲਿਖਾ ਲਿਆ ਜੀ ਮੈਂ, ਤੇ ਦੋ ਕਿੱਲੇ ਮੇਰੇ ਬਾਈ ਰੱਖ ਲਿਓ ਜੀ ਹੁਣ। ਤੇ ਰਜਿਸਟਰੀ ਮੈਂ ਕਰਾ ਦੂੰਗਾ ਦੋ ਕਿੱਲੇ ਤੇ, ਮੁੰਡਾ ਆਪ ਹੀ ਜਦੋਂ ਬਾਹਰ ਵਗ ਗਿਆ ਲੈ ਲੂਗਾ ਜੀ। ਹੁਣ ਇੱਕ ਮੁੱਲ ਮੰਨ ਜੀ, ਫਿਰ ਬਾਹਰ ਵਗ ਜਾ ਮੁੰਡਾ ਜੀ।
ਦੇ ਦਿਓ ਜੀ ਕਿਹੜਾ ਮਾੜਾ ਜਿਹਾ।
ਉਹ ਠੀਕ ਹੈ। ਪੈਸੇ ਦੇ ਦੇ।
ਹੁਣ ਪੰਦਰਾਂ ਕੁ ਲੱਖ ਦੇ ਦਿਓ ਜੀ, ਫਿਰ ਮੁੰਡਾ ਬਾਹਰ ਵਗ ਜੂਗਾ।
ਦੇ ਦਿੰਦੇ ਜੀ।
ਦੇ ਪੰਦਰਾਂ।
ਠੀਕ ਹੈ ਜੀ। ਚਲੋ ਯਾ ਪੁੱਤ ਫੜਾ ਕਾਗਜ਼ ਪੱਤਰ, ਫਿਰ ਇਹਦੇ ਚ ਪਾ ਲੈਂਦੇ ਆਪਾਂ, ਚੱਲੀਏ ਏਜੰਟ ਕੋਲ। ਸਾਰੇ ਆ ਪੁੱਤ ਇਹਦੇ ਚ ਜਿੰਨੇ ਜਿੰਨੇ ਉਹਨੇ ਕਹੇ ਸੀ, ਤੇ ਬਸ ਪੈਸੇ ਵੀ ਇਹਦੇ ਚ ਹੀ ਆ।
ਹਾਂ ਹਾਂ ਸਾਰੇ। ਹਾਂ ਹਾਂ, ਹੈਗੇ ਹੈਗੇ।
ਚੱਲੀਏ ਫਿਰ।
ਚੱਲ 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 ਚੱਲ।
ਆਹੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਸੇ ਹਾਸੇ, ਆਓ ਜੀ, ਬੈਠੋ ਜੀ। ਹਾਂਜੀ, ਦੱਸੋ ਕਿਵੇਂ ਆਉਣਾ ਹੋਇਆ?
ਮੁੰਡਾ ਬਾਹਰ ਤੋਰਨਾ ਸੀਗਾ ਜੀ ਆਪਾਂ।
ਆ ਬੈਂਡ ਕਿੰਨੇ ਆਏ ਹੋਏ ਜੀ?
ਮੈਂ ਛੇ ਬੈਂਡ ਆਏ ਪਏ ਜੀ ਓਵਰਆਲ।
ਹਾਂਜੀ, ਪਲੱਸ ਟੂ ਚੋਂ ਕਿੰਨੇ ਪਰਸੈਂਟ ਆਏ ਹੋਏ ਆ?
ਬਿਆਸੀ ਪਰਸੈਂਟ ਆਏ ਪਏ ਜੀ।
ਸਮਝੋ ਤੁਹਾਡਾ ਵੀਜ਼ਾ ਲੱਗ ਗਿਆ ਜੀ।
ਕਿੰਨਾ ਖਰਚਾ ਜੀ ਸਾਡਾ ਸਾਰਾ?
ਖਰਚਾ ਤੁਹਾਨੂੰ ਪਤਾ ਹੀ ਹੈ, ਪੰਦਰਾਂ ਸੋਲਾਂ ਲੱਖ ਲੱਗ ਹੀ ਜਾਂਦੇ। ਐਡਵਾਂਸ ਤੁਸੀਂ ਮੈਨੂੰ ਦਸ ਕੁ ਲੱਖ ਦੇ ਜਾਓ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡਾ ਪੰਜਾਂ ਦਿਨਾਂ ਵਿੱਚ ਵੀਜ਼ਾ ਆ ਜਾਊਗਾ।
ਹਾਲੇ ਪੁੱਤ ਫੜਾ ਦੇ, ਦੇਖ ਕੇ ਕੀ।
ਆ ਲਓ ਜੀ ਸਾਰੇ ਡਾਕੂਮੈਂਟ।
ਬਸ ਠੀਕ ਹੈ ਜੀ, ਤੁਸੀਂ ਇੱਥੇ ਰੱਖ ਜਿਓ ਇਹਨੂੰ।
ਤੇ ਪੈਸੇ ਅੱਜ ਹੀ ਦੇ ਗਏ ਤੁਹਾਨੂੰ?
ਹਾਂ, ਅੱਜ ਹੀ ਕਰ ਦਿਓ ਜੀ ਪੇਮੈਂਟ ਤਾਂ।
ਆ ਲਓ ਜੀ, ਗਿਣ ਲਓ ਦਸ ਲੱਖ।
ਨਾ ਨਾ, ਤੁਹਾਡੇ ਤੇ ਵਿਸ਼ਵਾਸ ਹੈ ਜੀ ਬਸ।
ਠੀਕ ਹੈ ਜੀ, ਦਸ ਲੱਖ ਜੀ।
ਬਸ ਕੋਈ ਨੀ। ਸਮਝੋ ਤੁਹਾਡਾ ਵੀਜ਼ਾ ਲੱਗ ਗਿਆ ਜੀ, ਟੈਨਸ਼ਨ ਫ੍ਰੀ ਹੋ ਕੇ ਰਹੋ ਤੁਸੀਂ।
ਬਸ ਠੀਕ, ਚੱਲੀਏ ਪੁੱਤ ਫਿਰ। ਚਲੋ ਜੀ, ਠੀਕ ਹੈ, ਚਲੋ ਜੀ, ਰੱਖਿਓ ਧਿਆਨ।
ਚਲੋ ਠੀਕ ਹੈ ਜੀ, ਟੈਨਸ਼ਨ ਫ੍ਰੀ ਹੋ ਕੇ ਰਹੋ ਜੀ ਤੁਸੀਂ।
ਠੀਕ ਹੈ।
ਕੋਈ ਨਹੀਂ। ਮੁਰਗੀ ਆਪਣੇ ਕੋਲ ਘੈਂਟ ਫਸੀ ਵੀ ਆ, ਦਸ ਲੱਖ ਤਾਂ ਆਪਾਂ ਪੱਟ ਲਿਆ। ਬਸ ਕੋਈ ਨੀ, ਹੁਣ ਦੇਖਦੇ ਆਪਾਂ ਕੱਲ ਨੂੰ।
ਬਾਬਾ ਜੀ, ਠੱਗ ਸੀਗੇ ਤੇ ਲੋਕਾਂ ਦੇ ਪੈਸੇ ਲੈ ਕੇ ਭੱਜ ਗਏ।
ਅੱਡ ਦਾ ਪੁੱਤ ਆਪ ਪੀਜ਼ਾ ਲਵਾਈ। ਫੋਨ ਕਰ ਤੂੰ ਉਹਨੂੰ, ਫੋਨ ਕਰ ਉਹਨੂੰ, ਫੋਨ ਕਰ ਆਪ ਉਹਨਾਂ ਨੂੰ।
ਪੱਟੇ ਜਾਵਾਂਗੇ ਜਮਾ।
ਚੱਕ ਲਿਆ
ਉਹ ਬੰਦਾ ਹੀ ਆ ਬਾਪੂ।
ਆਪਾਂ ਤਾਂ ਜਮਾ ਪੱਟੇ ਗਏ ਫਿਰ।
ਬਾਬਾ ਤੁਹਾਡੇ ਹੀ ਪੈਸੇ ਲੈ ਕੇ ਭੱਜ ਗਏ।
ਸਾਡਾ ਤਾਂ ਪੁੱਤ ਆਪ ਦਸ ਲੱਖ ਦਿੱਤਾ ਮੈਂ ਇਹਨਾਂ ਨੂੰ। ਚੱਲ ਐਂ ਕਰ ਆਪਾਂ ਥਾਣੇ ਚੱਲ ਚੱਲ ਪੁੱਤ ਥਾਣੇ ਨੂੰ ਖਿੱਚ ਦੇ। ਜਮੀ ਤਾਂ ਠੱਗੀ ਵੱਜ ਗਈ, ਸਾਰੇ ਪੈਸੇ ਗਏ ਨਾਲੇ ਬਾਣ ਗਿਆ, ਆਪਾਂ ਤਾਂ ਪੱਟੇ ਗਏ ਜਮਾ। ਓਏ ਪੱਟੇ ਗਏ ਓਏ ਜਮਾ, ਜਵਾਕ ਜੇ ਨੇ ਗੱਲ ਨਹੀਂ ਮੰਨੀ, ਬਾਣ ਵੀ ਗਿਆ ਸਾਰਾ।
ਉਹ ਬੈਠਾ ਬਾਪੂ ਲੱਗਦਾ ਰੋਈ ਜਾਂਦਾ। ਉਹ ਤਾਂ ਕੋਈ ਨਹੀਂ ਬਾਪੂ, ਗਲਤੀ ਤਾਂ ਮੇਰੇ ਕੋਈ ਆ।
ਆ ਕੋਈ ਨਾ ਪੁੱਤ, ਤੇਰੇ ਤੇਰੇ ਨਾਲ ਜ਼ਮੀਨ ਥੋੜੀ ਪਿਆਰੀ ਆ।
ਆ ਘਰੇ ਚੱਲ ਗਿਆ ਯਾਰ।